ਹਾਂਜੀ, ਸਤਿ ਸ੍ਰੀ ਅਕਾਲ ਸੱਜਣੋ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਕਰਦੇ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਕੱਲ੍ਹ ਮੌਸਮ ਸਾਫ਼ ਹੋ ਗਿਆ ਸੀਗਾ ਤੇ ਮਿਸਤਰੀ ਦਾ ਕੰਮ ਵਧੀਆ ਚੱਲ ਪਿਆ ਸੀ ਤੇ ਅੱਜ ਫੇਰ ਬੱਦਲਵਾਈ ਹੋ ਗਈ ਆ। ਕਣਕਾਂ ਵੀ ਹੁਣ ਡਿੱਗਣ ਲੱਗ ਗਈ ਗਈਆਂ। ਮੈਂ ਦਿਖਾਉਣਾ ਗਾ, ਬੈਕ ਵਾਲੇ ਕੈਮਰੇ ਨਾਲ ਦਿਖਾਉਣਾ। ਆਹ ਦੇਖੋ, ਬੱਦਲਵਾਈ ਹੋ ਗਈ ਹੈਗੀ। ਥੱਲੇ ਚੱਲ ਕੇ ਦਿਖਾਉਣੇ ਆ, ਖੜ੍ਹ ਜਾ। ਆਹ ਕਣਕਾਂ ਡਿੱਗੀ ਜਾਂਦੀਆਂ, ਇਹ ਆਹ ਪਤਾ ਲੱਗਦਾ ਇੱਥੋਂ। ਇਹ ਦੀਂਦੀਆਂ ਕੈਮਰੇ 'ਚ? ਕੈਮਰੇ 'ਚ ਨਹੀਂ ਦੀਂਦੀਆਂ, ਥੱਲੇ ਡਿੱਗੀਆਂ ਦੀਂਦੀਆਂ ਵੀ। ਅੱਜ ਮੇਰੇ ਹਿਸਾਬ ਨਾਲ ਫੇਰ ਨਾ ਕਿਤੇ ਛੁੱਟੀ ਕਰ ਜਾਣ ਮਿਸਤਰੀ। ਉਹ ਵੇਟ ਰੇਤਾ ਨਾ ਕਰ, ਉਹ ਉਹਦੇ 'ਚ ਪੈਣਾ ਇਹ। ਅਸੀਂ ਤਾਂ ਉਹਨੂੰ ਕਿਹਾਗਾ ਵੀ ਨਾ ਕਰ, ਉਹ ਵੀ ਉੱਤੋਂ ਉੱਤੋਂ ਚੱਕ, ਲੈਂਟਰ 'ਚ ਪੈ ਗਿਆ ਉਹ ਬਾਅਦ 'ਚ ਖਰਾਬ ਹੋਊ। ਇੰਨੇ ਕੁ ਨਾਲ ਕੋਈ ਫਰਕ ਨਹੀਂ ਪੈਂਦਾ, ਕੋਈ ਬਾਹਲਾ ਖਰਾਬ ਨਹੀਂ ਹੁੰਦਾ। ਇਹ ਆਹ ਵੇ ਕਣਕਾਂ ਡਿੱਗੀ ਜਾਂਦੀਆਂ। ਫਿਰ ਪਾਟ ਜਾਂਦਾ ਗਾ ਮਸਾਲਾ ਜਦੋਂ ਰੇਤਾ ਜਾ ਵੜਦਾ ਵਿੱਚ। ਆਹ ਬੱਦਲਵਾਈ ਹੋ ਗਈ ਆ। 12:30 ਵਜੇ ਤੱਕ ਦੱਸਦੇ ਆਗੇ, ਕਹਿੰਦੇ ਮੀਂਹ 12:30 ਵਜੇ ਤੱਕ ਨੈੱਟ ਦੱਸਦਾ। ਚਾਲ ਜੀ ਬਣ ਨਹੀਂ ਰਹੀ, ਪਤਾ ਨਹੀਂ ਕੀ ਗੱਲ ਆ, ਇੱਕ ਦੀ ਨਜ਼ਰ ਲੱਗ ਗਈ, ਮੀਂਹ ਆ ਜਾਂਦਾ ਨਿੱਤ। ਬਾਕੀ ਹੁਣ ਮੀਂਹ ਕਣਕਾਂ ਵਾਸਤੇ ਵੀ ਮਾੜਾ ਹੀ ਆ, ਕਣਕਾਂ ਵਾਸਤੇ ਮਾੜਾ ਹੀ ਹੈਗਾ। ਕਈ ਥਾਂ 'ਤੇ ਤਾਂ ਗੜੇਮਾਰੀ ਵੀ ਹੋ ਗਈ, ਬਹੁਤ ਨੁਕਸਾਨ ਹੋ ਗਿਆ। ਤੇ ਆਪਣੇ ਤਾਂ ਚਲੋ ਹਜੇ ਬਚਦਾ, ਬਚਤ ਹੀ ਰਹੇ। ਬਾਕੀ ਅੱਜ ਕਾਲਜ ਵੀ ਚੱਲਦੇ ਆਂਗੇ। ਹਫ਼ਤਾ ਹੋ ਗਿਆ, ਪਿਛਲੇ ਹਫ਼ਤੇ ਗਏ ਨਹੀਂ, ਪਹਿਲਾਂ ਵਿਆਹ ਸੀਗਾ, ਉਦੋਂ ਬਾਅਦ ਮੈਂ ਹੋ ਗਿਆ ਬਿਮਾਰ ਤੇ ਆਈਂ ਟੱਪ ਗਿਆ ਹਫ਼ਤਾ। ਅੱਜ ਚੱਲਦੇ ਆਂਗੇ ਸੋਮਵਾਰ ਨੂੰ ਕਾਲਜ ਤੇ ਬਾਕੀ ਦਿਖਾਉਣੇ ਆਂਗੇ ਫਿਰ ਵੀਡੀਓ ਚ, ਐਂਡ ਤੱਕ ਬਣੇ ਰਹੋ। ਲਓ ਜੀ, ਚੱਲ ਗਏ ਹੁਣ ਕਾਲਜ। ਡੈਡੀ ਮੈਨੂੰ ਛੱਡ ਕੇ ਆਊ ਤਿੰਨ ਕੋਣੀ ਅੱਡੇ ਤੇ। ਮੋਟਰਸਾਈਕਲ ਦੂਜਾ ਆਪਾਂ ਅੱਜ ਆਉਣ ਲੱਗੇ ਦੇਖਾਂਗੇ ਵੀ ਜੇ ਸੈੱਟ ਹੋ ਗਿਆ, ਉਹਨਾਂ ਨੂੰ ਫੋਨ ਕਰਕੇ ਪੁੱਛਾਂਗੇ ਏਜੰਸੀ ਵਾਲਿਆਂ ਨੂੰ, ਤਾਂ ਆਉਂਦਾ ਹੋਇਆ ਮੈਂ ਲੈ ਆਉਂਗਾ 2 ਕੁ ਵਜੇ, ਨਹੀਂ ਤਾਂ ਮੈਂ ਆਹੀ ਤਿੰਨ ਕੋਣੀ ਖੜ੍ਹਾ ਦਿੰਦਾ ਹੁੰਦਾ ਮੋਟਰਸਾਈਕਲ।
ਬਣਾਈ ਜਾਂਦੇ ਇੱਧਰ।
ਡਲਾ ਨਹੀਂ ਕਿਤੇ ਬਾਈ, ਆ ਵੀ ਉਰਲੇ ਪਾਸੇ ਪਿਆ। ਤੇ ਮਸਾਲਾ ਲਿਆ ਜਿਹੜਾ ਹੈਗਾ ਸਾਡੇ।
ਲਓ ਜੀ, ਇੱਟਾਂ ਦਾ ਤੇ ਟਾਈਲਾਂ ਦਾ ਗੇੜਾ ਅੱਜ ਹੋਰ ਮੰਗਾ ਲਿਆ। ਟਾਈਲ 4000। ਲਓ ਜੀ, ਸਮਾਨ ਤਾਹਾਂ ਢੋਈ ਜਾਂਦੇ ਆ, ਤਾਹਾਂ ਜਿਹੜੀ ਛੱਤ ਪਾਉਣੀ ਆ। ਲਓ ਜੀ, ਮਮਟੀ ਦਾ ਢੂਲਾ ਕਰਤਾ ਸਿਖਰ ਤੇ। ਜਾਲ ਨਹੀਂ ਬੰਨ੍ਹਿਆ ਹਜੇ।
ਸਾਰੇ ਹੀ ਧਰ ਦਿੰਦੇ ਦਾ ਸੁੱਕ ਜੂਗਾ ਤੜਕੇ ਨੂੰ। ਤੇ ਦੂਜੀ ਦੋ ਰਲੇ ਲਾਉਣੇ ਤਾਂ ਦੋ ਲਾ।
ਲਓ ਜੀ, ਮਿਸਤਰੀ ਸਾਹਿਬ ਗਏ, ਕੱਲ੍ਹ ਨੂੰ ਪਾਉਣਗੇ ਛੱਤ ਤੇ ਢੂਲਾ ਕਰਤਾ ਮਮਟੀ ਦਾ, ਗੋਲਾ ਗੂਲਾ ਸਭ ਬਣਾਤਾ ਮੂਹਰੇ। ਇੱਧਰ ਪਾਣੀ ਦੇ ਵੀ ਹਰੇਵਾਈ ਜਿਹੀ ਆਉਣ ਲੱਗ ਗਈ, ਪਤਾ ਨਹੀਂ ਕਿਉਂ। ਪਹਿਲਾਂ ਨਹੀਂ ਆਈ ਸੀ ਹਰੇਵਾਈ, ਹੁਣ ਹਰੇਵਾਈ ਆਉਣ ਲੱਗ ਗਈ। ਤੇ ਟਾਈਲਾਂ ਵੀ ਮੰਗਾ ਲਈਆਂ ਫਰਸ਼ ਲਾਉਣ ਵਾਸਤੇ ਛੱਤ ਤੇ, ਤੇ ਇੱਟਾਂ 1000 ਕੁ ਇੱਟ ਘਟਦੀ ਸੀ, ਉਹ ਵੀ ਮੰਗਾ ਲਈ। ਸਰੀਆ ਵੀ ਉਹ ਪਿਆ।
ਰੱਖਤਾ ਰੱਖਤਾ। ਤੇ ਬਰੇਤੀ ਦੀ ਟਰਾਲੀ ਇੱਕ ਹੋਰ ਮੰਗਾ ਲਈ। ਇਹ ਤਾਂ ਮੰਗਾ ਲਈ ਕਿਉਂਕਿ ਕੱਲ੍ਹ ਸਰਗਾ ਮੰਗਾਇਆ ਨਹੀਂ, ਕੱਲ੍ਹ ਵੀ ਟਰਾਲੀ ਮੰਗਾਈ ਸੀ ਇੱਕ ਬਰੇਤੀ ਦੀ, ਤੇ ਬਰੇਤੀ ਤਾਂ ਚਾਹੀਦੀ ਹੈਗੀ ਪਲਾਸਟਰ ਕਰਨ ਵਾਸਤੇ, ਹੁਣ ਬਥੇਰੀ ਲੱਗਣੀ ਆ। ਤੇ ਤਾਂ ਕਰਕੇ ਅਸੀਂ ਕਿਹਾ ਫਿਰ ਇਕੱਲੇ ਸਰੀਏ ਦੀ ਖਾਤਰ ਕੀ ਗੇੜਾ ਲਵਾਉਣਾ ਗਾ, ਤੇ ਨਾਲ ਦੀ ਨਾਲ ਬਰੇਤੀ ਮੰਗਾ ਲਈ। ਇੱਕ ਸੀ ਤੀਰ ਸੇ ਦੋ ਨਿਸ਼ਾਨੇ। ਸਮੈਂਟ ਦਾ ਪਿਆ ਹੀ ਸੀਗਾ, 50 ਗੱਟੇ ਪਹਿਲਾਂ ਮੰਗਾਈ ਸੀ ਆਪਾਂ। ਤੇ ਬਾਕੀ ਕੱਲ੍ਹ ਨੂੰ ਛੱਤ ਪਾਉਣਗੇ। ਮਟੀਰੀਅਲ ਤਾਂ ਜਮ੍ਹਾਂ ਕੀਤਾ ਹੀ ਪਿਆ, ਬਜਰੀ ਵੀ ਤੇ ਬਰੇਤੀ ਵੀ ਤਾਂ ਕੱਲ੍ਹ ਚੜ੍ਹਾਤੀ ਸੀਗੀ ਉਹ ਤਾਂ ਸਾਰੀ। ਤੇ ਬੰਨ੍ਹ ਕੇ ਜਾਲ ਕੱਲ੍ਹ ਨੂੰ, ਇਹ ਕੀ ਕਰਨਾ, ਜਾਲ ਬੰਨ੍ਹ ਕੇ ਕੱਲ੍ਹ ਨੂੰ ਛੱਤ ਪਾ ਦੇਣਗੇ। ਕੁਛ ਨਹੀਂ, ਆਈਂ ਰੱਖਦੀ, ਆਈਂ ਸਿੱਟ ਦੇ, ਪੌੜੀ ਨਾ ਚੱਕੀ ਜਾਵੇ। ਇਹਦੇ ਨਾਲ ਦਾ ਮੋਲਡਿੰਗ ਬਣੀ ਆ ਉਹਦੇ ਉੱਤੇ 5 ਕੁ ਫੁੱਟ, ਉਹ ਜਿਹੜਾ ਢੂਲਾ ਕੀਤਾ ਪਿਆ ਤਾਂ ਮਮਟੀ ਦੇ ਮੂਹਰੇ, ਨਹੀਂ ਨਹੀਂ ਬਾਰੀ ਦੇ ਤਾਹਾਂ, ਤੇ ਬਾਰੀ ਦੇ ਆਲੇ ਦੁਆਲੇ ਵੀ ਥੋੜ੍ਹਾ ਜਿਹਾ ਉਹ ਇੱਟਾਂ ਦਾ ਡਿਜ਼ਾਈਨ ਜਿਹਾ ਬਣਿਆ ਬਾਹਰ ਨੂੰ ਕੱਢ ਕੇ। ਪਹਿਲਾਂ ਵਾਲੀ ਟਾਇਲ ਥੋੜ੍ਹੀ ਕੱਚੀ ਮੰਗਾ ਲਈ ਸੀ, ਅੱਜ ਵਾਲੀ ਟਾਇਲ ਵਧੀਆ ਗਈ, ਪੱਕੀ ਆ। ਬੱਜਰੀ ਆਪਣੇ ਕੋਲੇ ਵਧੂਗੀ ਮੇਰੇ ਹਿਸਾਬ ਨਾਲ, ਇਹ ਵਾਪਸ ਚੁਕਾਉਣੀ ਪਊ। ਚਲੋ ਜਿੰਨੇ ਕੰਮ ਨਿਬੇੜ ਕੇ ਜਿੰਨੀ ਵਧੀ ਬਾਕੀ ਚੁਕਾ ਦਾਂਗੇ ਵਾਪਸ। ਤਰਾਈ ਤਰੂਈ ਅੱਜ ਕੀਤੀ ਹੈਗੀ ਫੇਰ। ਆਹ ਕੰਧ ਬਾਹਲੀ ਕਰਤੀ, ਚੋਈ ਜਾਂਦੀ ਆ। ਇੱਥੋਂ ਕਿੰਨਾ ਉੱਚਾ ਲੱਗਦਾ, ਇੱਧਰਲੀ ਕੰਧ ਜੀ ਕਿੰਨੀ ਉੱਚੀ ਲੱਗਦੀ ਹੈ ਇੱਥੋਂ, ਇੱਥੇ ਖੜ੍ਹ ਕੇ ਥੱਲੇ। ਬਾਰੀ ਥੋੜ੍ਹੀ ਜਿਹੀ ਵੱਡੀ ਰੱਖੀ ਆ, ਚਾਨਣ ਵਧੀਆ ਪਵੇ। ਪਲੇਟਾਂ ਜਿਹੀਆਂ ਚੜ੍ਹਾ ਤੀਆਂ ਹੁਣ ਮਿਸਤਰੀਆਂ ਨੇ, ਜਮਾਂ ਕਰਤਾ ਢੂਲਾ। ਸਹੀ ਜਾਲ ਬੰਨ੍ਹਣ ਵਾਲਾ ਰਹਿ ਗਿਆ। ਇਹ ਤਾਂ ਛੋਟਾ ਹੀ ਆ ਕੰਮ, ਕੱਲ੍ਹ ਨੂੰ ਬੰਨ੍ਹ ਕੇ ਜਾਲ ਤੇ ਪਾ ਦੇਣਗੇ ਛੱਤ। ਆਹ ਕਮਰਿਆਂ 'ਚ ਵੀ ਇੱਕ ਵਾਰੀ ਮਾਰਿਆ ਹੋਇਆ ਪਾਣੀ ਚੰਗੀ ਤਰ੍ਹਾਂ, ਇੱਕ ਵਾਰੀ ਹੋਰ ਮਾਰ ਕੇ ਬਸ ਪਲਾਸਟਰ ਹੋਣ ਜੋਗਾ ਹੋ ਜਾਊਗਾ। ਬਾਕੀ ਆਹੀ ਆਪਣੀ ਵੀਡੀਓ ਸੀ ਅੱਜ ਦੀ, ਤੇ ਵੀਡੀਓ ਵਧੀਆ ਲੱਗੀ ਚੈਨਲ ਨੂੰ ਕਰ ਲਿਓ Subscribe, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ। ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।